ਕੀ ਤੁਸੀਂ ਵੀ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਬਣਾ ਰਹੇ ਹੋ ਖਾਣਾ? ਤਾਂ ਹੋ ਜਾਓ ਸਾਵਧਾਨ, ਕਿਡਨੀ ਦੇ ਉੱਤੇ ਪੈ ਰਿਹਾ ਹੈ ਬੁਰਾ ਅਸਰ। ਅੱਜ ਹੀ ਇਹਨਾਂ ਭਾਂਡਿਆਂ ਨੂੰ ਸੁੱਟ ਦਿਓ ਘਰੋਂ ਬਾਹਰ, ਨੁਕਸਾਨ ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਦਰਅਸਲ ਜੇਕਰ ਤੁਸੀਂ ਵੀ ਐਲੂਮੀਨੀਅਮ ਦੇ ਭਾਂਡੇ ਜਿਵੇਂ ਕਿ ਕੁੱਕਰ ਜਾਂ ਫਿਰ ਕੜਾਈ ਦੇ ਵਿੱਚ ਖਾਣਾ ਪਕਾ ਰਹੇ ਹੋ ਤੇ ਉਸ ਨੂੰ ਖਾ ਰਹੇ ਹੋ, ਸ਼ਾਇਦ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੈ ਕਿ ਇਹ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਕਿੰਨੀ ਵੱਡੀ ਬਿਮਾਰੀ ਨੂੰ ਪੈਦਾ ਕਰ ਸਕਦਾ ਹੈ। ਤਾਂ ਸਾਵਧਾਨ ਹੋ ਜਾਓ ਜੇਕਰ ਤੁਸੀਂ ਵੀ ਐਲੂਮੀਨੀਅਮ ਦੇ ਭਾਂਡਿਆਂ ਦੀ ਵਰਤੋਂ ਕਰ ਰਹੇ ਹੋ। ਤਾਂ ਇੱਕ ਖਾਸ ਰਿਪੋਰਟ ਤੁਹਾਡੇ ਲਈ ਹੈ, ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਦਰਅਸਲ ਅਸੀਂ ਅਕਸਰ ਆਪਣੇ ਰੋਜ਼ਾਨਾ ਦੇ ਰੂਟੀਨ ਦੇ ਵਿੱਚ ਬਿਨਾਂ ਸੋਚੇ ਸਮਝੇ ਕੋਈ ਅਜਿਹੀਆਂ ਚੀਜ਼ਾਂ ਸ਼ਾਮਿਲ ਕਰ ਲੈਂਦੇ ਹਾਂ ਜੋ ਹੌਲੀ-ਹੌਲੀ ਸਾਡੀ ਸਿਹਤ ਦੇ ਉੱਤੇ ਗੰਭੀਰ ਅਸਰ ਪਾ ਸਕਦੀਆਂ ਨੇ। ਉਦਾਹਰਨ ਦੇ ਵਜੋਂ ਐਲੂਮੀਨੀਅਮ ਦੇ ਭਾਂਡੇ। ਅੱਜ ਵੀ ਕਈ ਘਰਾਂ ਦੇ ਵਿੱਚ ਖਾਣਾ ਬਣਾਉਣ ਦੇ ਲਈ ਐਲੂਮੀਨੀਅਮ ਦੀ ਕੜਾਈ, ਤਵਾ ਜਾਂ ਫਿਰ ਕੁੱਕਰ ਵਰਤੇ ਜਾਂਦੇ ਨੇ। ਇਹ ਬਰਤਨ, ਇਹ ਭਾਂਡੇ ਹਲਕੇ ਹੁੰਦੇ ਨੇ ਅਤੇ ਸਸਤੇ ਵੀ ਹੁੰਦੇ ਨੇ, ਇਸ ਦੇ ਲਈ ਲੋਕਾਂ ਦੇ ਵਿੱਚ ਵਧੇਰੇ ਪਸੰਦੀਦਾ ਹੁੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹਨਾਂ ਭਾਂਡਿਆਂ ਦੇ ਵਿੱਚ ਬਣਿਆ ਖਾਣਾ ਹੌਲੀ-ਹੌਲੀ ਸਰੀਰ ਦੇ ਵਿੱਚ ਜ਼ਹਿਰ ਵਾਂਗ ਕੰਮ ਕਰ ਸਕਦਾ ਹੈ? ਕਈ ਰਿਸਰਚਾਂ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਖਾਣਾ ਬਣਾਉਣ ਦੇ ਨਾਲ ਹਰ ਰੋਜ਼ ਲਗਭਗ 1 ਤੋਂ 2 ਜੋ ਕਿ ਮਿਲੀਗ੍ਰਾਮ ਐਲੂਮੀਨੀਅਮ ਸਾਡੇ ਖਾਣੇ ਦੇ ਵਿੱਚ ਮਿਲ ਜਾਂਦਾ ਹੈ। ਤੇ ਇਹ ਮਾਤਰਾ ਸੁਣਨ ਦੇ ਵਿੱਚ ਬਹੁਤ ਜੋ ਕਿ ਘੱਟ ਲੱਗ ਸਕਦੀ ਹੈ, ਪਰ ਜੇਕਰ ਲੰਬੇ ਸਮੇਂ ਤੱਕ ਇਹਨਾਂ ਭਾਂਡਿਆਂ ਦੀ ਵਰਤੋਂ ਕੀਤੀ ਜਾਵੇ ਤਾਂ ਸਰੀਰ ਦੇ ਵਿੱਚ ਕਈ ਗੰਭੀਰ ਬਿਮਾਰੀਆਂ ਘੇਰ ਸਕਦੀਆਂ ਨੇ। ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਖਾਣਾ ਬਣਾਉਣ ਦੇ ਨਾਲ ਕੀ ਕੀ ਨੁਕਸਾਨ ਹੋ ਸਕਦੇ ਨੇ। ਸਭ ਤੋਂ ਪਹਿਲਾਂ ਹੈ ਕਿਡਨੀ ਦੇ ਉੱਤੇ ਬੁਰਾ ਅਸਰ। ਜੀ ਹਾਂ, ਜੇਕਰ ਸਰੀਰ ਦੇ ਵਿੱਚ ਐਲੂਮੀਨੀਅਮ ਵੱਧ ਮਾਤਰਾ ਦੇ ਵਿੱਚ ਇਕੱਠਾ ਹੋ ਜਾਵੇ ਤਾਂ ਕਿਡਨੀ ਦੇ ਲਈ ਬਹੁਤ ਹੀ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ। ਕੁਝ ਰਿਸਰਚਾਂ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਸਰੀਰ ਦੇ ਵਿੱਚ ਜਮ੍ਹਾਂ ਐਲੂਮੀਨੀਅਮ, ਜੰਮਿਆ ਹੋਇਆ ਐਲੂਮੀਨੀਅਮ ਜਿਹੜਾ ਕਿ ਹੌਲੀ-ਹੌਲੀ ਟੌਕਸਿਕ ਏਜੰਟ ਦੇ ਵਾਂਗ ਕੰਮ ਕਰਨ ਲੱਗ ਸਕਦਾ ਹੈ, ਜੋ ਕਿ ਕਿਡਨੀ ਦੇ ਕੰਮ ਦੇ ਵਿੱਚ ਰੁਕਾਵਟ ਪਾ ਸਕਦਾ ਹੈ। ਇਸ ਕਾਰਨ ਕਿਡਨੀ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ। ਕੁਝ ਕੇਸਾਂ ਦੇ ਵਿੱਚ ਤਾਂ ਇਹ ਜੋ ਕਿ ਰੀਨਲ ਫੇਲੀਅਰ ਜਾਂ ਫਿਰ ਕਿਡਨੀ ਫੇਲ ਹੋਣ ਦਾ ਮੁੱਖ ਕਾਰਨ ਵੀ ਬਣ ਸਕਦਾ ਹੈ। ਜੇਕਰ ਤੁਹਾਡੀ ਕਿਡਨੀ ਪਹਿਲਾਂ ਤੋਂ ਕਮਜ਼ੋਰ ਹੈ ਜਾਂ ਫਿਰ ਐਲੂਮੀਨੀਅਮ ਤੁਹਾਡੇ ਲਈ ਹੋਰ ਵੀ ਖਤਰਨਾਕ ਸਾਬਤ ਹੋ ਸਕਦਾ ਹੈ। ਫਿਰ ਆਉਂਦਾ ਹੈ ਦਿਮਾਗ ਦੇ ਉੱਤੇ ਅਸਰ ਅਤੇ ਅਲਜ਼ਾਈਮਰ ਦਾ ਖਤਰਾ ਵੀ ਵੱਧ ਸਕਦਾ ਹੈ। ਕੁਝ ਰਿਸਰਚਾਂ ਦੇ ਵਿੱਚ ਇਹ ਵੀ ਪਤਾ ਲੱਗਿਆ ਹੈਗਾ ਕਿ ਅਲਜ਼ਾਈਮਰ ਅਤੇ ਪਾਰਕਿੰਸਨ ਵਰਗੀਆਂ ਬਿਮਾਰੀਆਂ ਦੇ ਨਾਲ ਪੀੜਿਤ ਲੋਕਾਂ ਦੇ ਜੋ ਕਿ ਦਿਮਾਗ ਦੇ ਵਿੱਚ ਐਲੂਮੀਨੀਅਮ ਦੀ ਮਾਤਰਾ ਆਮ ਤੋਂ ਕਈ ਗੁਣਾ ਵੱਧ ਪਾਈ ਗਈ ਹੈ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈਗਾ ਕਿ ਐਲੂਮੀਨੀਅਮ ਸਾਡੇ ਦਿਮਾਗ ਦੀਆਂ ਜੋ ਕਿ ਨਰਵਾਂ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਯਾਦਦਾਸ਼ਤ ਦੇ ਨਾਲ ਜੁੜੀਆਂ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਤਾਂ ਲਗਾਤਾਰ ਸਿਰ ਦਰਦ ਹੋਣਾ ਅਤੇ ਯਾਦਦਾਸ਼ਤ ਜੋ ਕਿ ਕਮਜ਼ੋਰ ਹੋਣਾ ਇਸ ਦੇ ਸ਼ੁਰੂਆਤੀ ਲੱਛਣ ਹੋ ਸਕਦੇ ਨੇ। ਹਾਲਾਂਕਿ ਵਿਗਿਆਨੀ ਅਜੇ ਵੀ ਇਸ ਵਿਸ਼ੇ ਦੇ ਉੱਤੇ ਹੋਰ ਖੋਜ ਕਰ ਰਹੇ ਨੇ। ਤਾਂ ਫਿਰ ਆਉਂਦਾ ਹੈ ਜੋ ਕਿ ਇਮਿਊਨ ਸਿਸਟਮ ਦੇ ਉੱਤੇ ਕੀ ਅਸਰ ਪਾ ਸਕਦਾ ਹੈ। ਤਾਂ ਐਲੂਮੀਨੀਅਮ ਦਾ ਲਗਾਤਾਰ ਸੇਵਨ ਸਾਡੇ ਸਰੀਰ ਦੇ ਜੋ ਕਿ ਇਮਿਊਨ ਸਿਸਟਮ ਨੂੰ ਵੀ ਕਮਜ਼ੋਰ ਕਰ ਸਕਦਾ ਹੈ। ਕਮਜ਼ੋਰ ਜੋ ਕਿ ਇਮਿਊਨ ਸਿਸਟਮ ਦਾ ਮਤਲਬ ਇਹ ਹੈ ਕਿ ਸਰੀਰ ਛੋਟੀਆਂ-ਛੋਟੀਆਂ ਬਿਮਾਰੀਆਂ ਦੇ ਨਾਲ ਵੀ ਢੰਗ ਦੇ ਨਾਲ ਨਹੀਂ ਲੜ ਸਕਦਾ, ਕਿਉਂਕਿ ਜੇਕਰ ਤਾਕਤ ਨਹੀਂ ਹੋਏਗੀ ਤਾਂ ਲੜਨ ਦੀ ਤਾਕਤ ਕਿੱਥੋਂ ਆਵੇਗੀ ਅਤੇ ਵਾਰ-ਵਾਰ ਬਿਮਾਰ ਹੋਣਾ ਆਮ ਗੱਲ ਬਣ ਜਾਂਦੀ ਹੈ। ਇਸ ਦੇ ਨਾਲ ਸਰੀਰ ਵੱਲ ਜੋ ਕਿ ਸਰੀਰ ਹਰ ਵੇਲੇ ਥੱਕਿਆ ਹੋਇਆ ਮਹਿਸੂਸ ਕਰਦਾ ਹੈਗਾ ਅਤੇ ਵਿਅਕਤੀ ਹੌਲੀ-ਹੌਲੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਫਿਰ ਐਸਿਡਿਕ ਜੋ ਕਿ ਦੱਸਦੀ ਹੈ ਕਿ ਰਿਐਕਸ਼ਨ ਅਤੇ ਖਾਣੇ ਦੇ ਵਿੱਚ ਵਾਧਾ ਜ਼ਹਿਰ ਹੈਗਾ। ਜਦੋਂ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਟਮਾਟਰ, ਨਿੰਬੂ ਜਾਂ ਫਿਰ ਸਿਰਕੇ ਵਰਗੀਆਂ ਖੱਟੀਆਂ ਚੀਜ਼ਾਂ ਪਕਾਈਆਂ ਜਾਂਦੀਆਂ ਨੇ, ਤਾਂ ਇਹਨਾਂ ਦੇ ਵਿੱਚ ਰਸਾਇਣਿਕ ਪ੍ਰਤੀਕਿਰਿਆ ਜੋ ਕਿ ਕੈਮੀਕਲ ਰਿਐਕਸ਼ਨ ਹੁੰਦੀ ਹੈ। ਇਸ ਜੋ ਕਿ ਰਿਐਕਸ਼ਨ ਦੇ ਕਾਰਨ ਖਾਣੇ ਦੇ ਵਿੱਚ ਵੱਧ ਮਾਤਰਾ ਦੇ ਵਿੱਚ ਐਲੂਮੀਨੀਅਮ ਘੁਲ ਜਾਂਦਾ ਹੈ, ਜੋ ਕਿ ਖਾਣੇ ਦੀ ਗੁਣਵੱਤਾ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਉਹ ਜ਼ਹਿਰੀਲਾ ਹੋ ਸਕਦਾ ਹੈ, ਜੋ ਕਿ ਤੁਹਾਡੇ ਸਰੀਰ ਦੇ ਵਿੱਚ ਇੱਕ ਜ਼ਹਿਰ ਵਾਂਗੂ ਕੰਮ ਕਰਦਾ ਹੈ ਹੌਲੀ-ਹੌਲੀ, ਜੋ ਕਿ ਤੁਹਾਨੂੰ ਪਤਾ ਵੀ ਨਹੀਂ ਲੱਗ ਜਾਂਦਾ। ਇਹ ਜੋ ਕਿ ਇਸ ਤਰ੍ਹਾਂ ਦਾ ਖਾਣਾ ਸਾਡੀ ਪਾਚਨ ਪ੍ਰਣਾਲੀ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ ਅਤੇ ਪੇਟ ਦੇ ਨਾਲ ਸੰਬੰਧਿਤ ਸਮੱਸਿਆ ਵੀ ਹੋਰ ਪੈਦਾ ਕਰ ਸਕਦਾ ਹੈ। ਖਾਸ ਕਰਕੇ ਕੈਂਸਰ ਦਾ ਖਤਰਾ ਵੀ ਵੱਧ ਜਾਂਦਾ ਹੈ। ਹਾਲਾਂਕਿ ਇਸ ਗੱਲ ਦਾ ਕੋਈ ਵੀ ਪੱਕਾ ਜੋ ਕਿ ਪੁਸ਼ਟੀ ਨਹੀਂ ਹੈ, ਵਿਗਿਆਨਿਕ ਸਬੂਤ ਵੀ ਨਹੀਂ ਹੈਗਾ ਕਿ ਕੈਂਸਰ ਦਾ ਖਤਰਾ ਵੱਧ ਸਕਦਾ ਹੈ, ਪਰ ਗੱਲ ਜ਼ਰੂਰ ਕਹੀ ਜਾ ਰਹੀ ਹੈ ਸੂਤਰਾਂ ਦੇ ਮੁਤਾਬਕ ਕਿ ਐਲੂਮੀਨੀਅਮ ਸਿੱਧਾ ਕੈਂਸਰ ਦਾ ਕਾਰਨ ਨਹੀਂ ਹੈ, ਜੋ ਕਿ ਸਿੱਧਾ ਕਾਰਨ ਬਣਦਾ ਹੈ, ਪਰ ਇਹ ਵੀ ਮੰਨਿਆ ਜਾਂਦਾ ਹੈਗਾ ਕਿ ਐਲੂਮੀਨੀਅਮ ਦੇ ਨਾਲ ਬਣੀਆਂ ਚੀਜ਼ਾਂ ਦੀ ਲਗਾਤਾਰ ਵਰਤੋਂ ਕਰਨ ਦੇ ਨਾਲ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਵਧਾ ਸਕਦਾ ਹੈ, ਜਿਸ ਦੇ ਨਾਲ ਕੈਂਸਰ ਸੈੱਲ ਬਣਨ ਦੀ ਸਮਰੱਥਾ ਹੋ ਸਕਦੀ ਹੈ। ਇਸ ਲਈ ਸਾਵਧਾਨੀ ਵਰਤਣਾ ਹੀ ਸਮਝਦਾਰੀ ਹੈ। ਤਾਂ ਜੇਕਰ ਤੁਸੀਂ ਵੀ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਕੋਈ ਖਾਣਾ ਪਕਾ ਰਹੇ ਹੋ ਤਾਂ ਸਾਵਧਾਨੀ ਵਰਤੋ, ਕਿਉਂਕਿ ਘੱਟ ਤੋਂ ਘੱਟ ਇਹਨਾਂ ਦੇ ਵਿੱਚ ਖਾਣਾ ਪਕਾਓ ਜਾਂ ਫਿਰ ਨਾ ਮਾਤਰ ਸਟੀਲ ਦੇ ਭਾਂਡਿਆਂ ਦੇ ਵਿੱਚ ਤੁਸੀਂ ਖਾਣਾ ਪਕਾ ਸਕਦੇ ਹੋ, ਲੋਹੇ ਦੇ ਭਾਂਡਿਆਂ ਦੇ ਵਿੱਚ ਪਕਾ ਸਕਦੇ ਹੋ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਵੀ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਖਾਣਾ ਪਕਾ ਰਹੇ ਹੋ ਤਾਂ ਉਹ ਹੌਲੀ-ਹੌਲੀ ਤੁਹਾਡੇ ਸਰੀਰ ਦੇ ਵਿੱਚ ਜਾਂਦੇ ਨੇ, ਤੁਹਾਨੂੰ ਪਤਾ ਨਹੀਂ ਲੱਗਦਾ ਤੇ ਇੱਕ ਦਿਨ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਤੁਹਾਨੂੰ ਹਸਪਤਾਲਾਂ ਦੇ ਚੱਕਰ ਕੱਟਣੇ ਪੈਂਦੇ ਨੇ, ਜਿੱਥੇ ਕਿ ਲੱਖਾਂ ਕਰੋੜਾਂ ਰੁਪਏ ਤੁਹਾਨੂੰ ਖਰਚਣੇ ਵੀ ਪੈ ਜਾਂਦੇ ਨੇ।